ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦੋ ਤਿੰਨ ਗੱਲਾਂ ਬੜੀਆਂ ਅਹਿਮ ਨੇ। ਇੱਕ ਤਾਂ ਇਹ ਕਿ ਸੁਖਬੀਰ ਸਿੰਘ ਬਾਦਲ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹਿਣਗੇ ਜਾਂ ਅਸਤੀਫਾ ਦੇਣਗੇ। ਦੂਜੀ ਗੱਲ, ਸੁਖਬੀਰ ਸਿੰਘ ਬਾਦਲ ਨੂੰ ਕਰਨਾ ਕੀ ਚਾਹੀਦਾ ਹੈ? ਤੀਜੀ ਗੱਲ, ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਸਕੇਗਾ, ਜਿਹਦੇ ਬਾਰੇ ਲੋਕ ਚਾਹੁੰਦੇ ਨੇ ਕਿ ਇੱਕ ਖੇਤਰੀ ਪਾਰਟੀ ਜਿਉਂਦੀ ਰਹੇ। ਲੇਕਿਨ ਜਿਸ ਤਰੀਕੇ ਨਾਲ ਸੁਖਦੇਵ ਸਿੰਘ ਢੀਂਡਸਾ ਨੇ ਪਲਟਵਾਰ ਕੀਤਾ ਹੈ, ਉਹ ਵੀ ਆਪਣੇ ਆਪ 'ਚ ਅਹਿਮ ਹੈ। ਤੇ ਸਭ ਤੋਂ ਤਿੱਖਾ ਵਾਰ ਤਾਂ ਕੀਤਾ ਪ੍ਰਦੀਪ ਕਲੇਰ ਨੇ, ਜਿਹੜੀ ਟੀਵੀ ਇੰਟਰਵਿਊ ਦੇ ਵਿੱਚ ਇਹ ਕਹਿਤਾ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਅਕਾਲ ਤਖਤ ਤੋਂ ਛੇਕਿਆ ਹੋਇਆ ਬੰਦਾ ਸੀ ਗੁਰਮੀਤ ਰਾਮ ਰਹੀਮ, ਉਹਦੇ ਨਾਲ ਮੁਲਾਕਾਤਾਂ ਕਰਦਾ ਰਿਹਾ ਤੇ ਉਹਦੀ ਮਾਫੀ ਨੂੰ ਆਪ ਲਿਖ ਕੇ ਟੈਂਪਰ ਕੀਤਾ ਹੈ। ਇਹ ਸਾਰੀਆਂ ਗੱਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਅਕਸਰ ਜਿਹੜੀ ਅਪੀਲ ਮੈਂ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਮੈਂ ਗੱਲ ਸ਼ੁਰੂ ਕਰਦਾ ਸੁਖਬੀਰ ਸਿੰਘ ਬਾਦਲ, ਪਤਾ ਨਹੀਂ ਕਹੇ ਜੇ ਸਲਾਹਕਾਰ ਨੇ ਸਲਾਹ ਦਿੱਤੀ ਕਿ ਬੰਦਿਆਂ ਨੂੰ ਕੱਢ ਦਿਓ। ਕਿੰਨਾਂ ਨੂੰ ਕੱਢ ਦਿਓ? ਚੁਣ ਕੇ ਕੱਢ ਦਿਓ। ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕੱਢਤਾ, ਬੀਬੀ ਜਗੀਰ ਕੌਰ ਨੂੰ ਕੱਢਤਾ, ਪ੍ਰੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸਰਜੀਤ ਸਿੰਘ ਰੱਖੜਾ, ਸੁਰਿੰਦਰ ਸਿੰਘ ਠੇਕੇਦਾਰ ਤੇ ਚਰਨਜੀਤ ਸਿੰਘ ਬਰਾੜ। ਨਾ ਤਾਂ ਗੱਲ ਕੀਤੀ ਗਗਨਜੀਤ ਬਰਨਾਲਾ ਦੀ, ਨਾ ਬਲਦੇਵ ਸਿੰਘ ਮਾਨ ਦੀ, ਨਾ ਹੀ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਦੀ। ਇਹ ਪਤਾ ਨਹੀਂ ਪਿਕ ਐਂਡ ਚੂਜ਼ ਕਿਸ ਆਧਾਰ ਤੇ ਕੀਤਾ ਹੈ, ਕਿਸ ਸਲਾਹ ਨਾਲ ਕੀਤਾ ਹੈ, ਕਿਵੇਂ ਕੀਤਾ ਹੈ। ਲੇਕਿਨ ਉਹਦਾ ਨੁਕਸਾਨ ਹੋਇਆ। ਕੀ ਹੋਇਆ? ਵੈਸੇ ਤਾਂ ਕੱਢਣ ਤੋਂ ਪਹਿਲਾਂ ਜੇ ਰਸਮੀ ਕਾਰਵਾਈ ਕੀਤੀ ਹੁੰਦੀ ਤਾਂ ਜ਼ਿਆਦਾ ਵਧੀਆ ਗੱਲ ਸੀ, ਪਰ ਦੇਖਿਆ ਹੁਣ ਤੱਕ ਨਾ ਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤਾਂ ਬਣੀ ਬਣਾਈ ਖੇਡ ਮਿਲ ਗਈ ਸੀ। ਉਹਨਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ, ਉਹਨਾਂ ਨੇ ਕੋਈ ਕੰਮ ਨਹੀਂ, ਉਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਵੀ ਕਿਵੇਂ ਕੋਈ ਜੇਲ੍ਹ ਹੁੰਦੀ ਹੈ ਜਾਂ ਕੀ ਸਾਰਾ ਚੱਕਰ ਹੁੰਦਾ ਹੈ। ਤੋ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਪੂਰੀ ਤਰ੍ਹਾਂ ਖੇਡ ਰਚਾ ਕੇ ਇਹਨਾਂ ਨੂੰ ਪ੍ਰਧਾਨ ਬਣਾਤਾ ਸੀ। ਤੋ ਇਸ ਕਰਕੇ ਉਹਨਾਂ ਨੂੰ ਨਹੀਂ ਪਤਾ ਤੇ ਦੋ ਚਾਰ ਜਿਹੜੇ ਸਲਾਹਕਾਰ ਨੇ ਉਹ ਜਿਹੀ ਜਿਹੀ ਪੁੱਠੀ ਸਿੱਧੀ ਸਲਾਹ ਦਿੰਦੇ ਨੇ, ਸੁਖਬੀਰ ਸਿੰਘ ਬਾਦਲ ਮੰਨੀ ਜਾਂਦਾ। ਹੁਣ ਉਸੇ ਸਲਾਹ ਤੇ ਸਰਪ੍ਰਸਤ ਨੂੰ ਕੱਢਿਆ ਨਹੀਂ ਤੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਨੇ ਕੱਲ੍ਹ ਕਰ ਲਈ ਮੀਟਿੰਗ। ਮੀਟਿੰਗ ਕਰਕੇ ਅਜਿਹਾ ਪਲਟਵਾਰ ਕੀਤਾ ਕਿ ਜਿਹਦਾ ਜਵਾਬ ਅੱਜ ਲੱਭ ਰਹੇ ਨੇ ਉਹ।
ਕੀ ਕਿਹਾ ਸੁਖਦੇਵ ਸਿੰਘ ਢੀਂਡਸਾ ਨੇ? ਕਹਿੰਦੇ ਮੈਂ ਸਰਪ੍ਰਸਤ ਹਾਂ ਤੇ ਮੈਂ ਇਹ ਸਮਝਦਾ ਕਿ ਜਿਹੜੇ ਬੰਦਿਆਂ ਨੂੰ ਇਹਨਾਂ ਨੇ ਪਾਰਟੀ ਤੋਂ ਕੱਢਿਆ, ਇਹ ਗਲਤ ਕੱਢਿਆ, ਇਹ ਕੱਢ ਹੀ ਨਹੀਂ ਸਕਦੇ। ਇਹ ਪਾਰਟੀ ਤੋਂ ਜਿਹੜੇ ਕੱਢਿਆ ਗਿਆ ਇਹਨਾਂ 8 ਬੰਦਿਆਂ ਨੂੰ, ਇਹ ਵਿਧਾਨ ਦੇ ਖਿਲਾਫ ਹੈ। ਪਾਰਟੀ ਦਾ ਸੰਵਿਧਾਨ ਇਹ ਕਹਿੰਦਾ ਹੈ ਕਿ ਅਨੁਸ਼ਾਸਨਿਕ ਕਮੇਟੀ ਇਸ ਤਰ੍ਹਾਂ ਨਹੀਂ ਕੱਢ ਸਕਦੀ, ਉਹ ਤਾਂ ਸਿਫਾਰਸ਼ ਕਰ ਸਕਦੀ ਹੈ। ਕੱਢ ਕੌਣ ਸਕਦਾ? ਜਾਂ ਤਾਂ ਪ੍ਰਧਾਨ ਜਾਂ ਵਰਕਿੰਗ ਕਮੇਟੀ। ਸੋ ਇਸ ਕਰਕੇ ਮੈਂ ਰੱਦ ਕਰਦਾ ਇਹ ਬਰਤਰਫੀ ਜਿਹੜੀ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ। ਮੈਂ ਸੁਖਬੀਰ ਸਿੰਘ ਬਾਦਲ ਨੂੰ ਚਿੱਠੀ ਲਿਖੂੰਗਾ ਕਿ ਇਹ ਹੁਕਮ ਆਪਦੇ ਵਾਪਸ ਲੈ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਬੁਲਾਉਣੇ ਆ ਜਨਰਲ ਇਜਲਾਸ, ਅਸੀਂ ਅਕਾਲੀ ਹਾਂ, ਅਕਾਲੀ ਰਹਾਂਗੇ, ਅਸੀਂ ਡੈਲੀਗੇਟਸ ਨੂੰ ਬੁਲਾਵਾਂਗੇ, ਇਜਲਾਸ ਬੁਲਾਵਾਂਗੇ, ਉੱਥੇ ਫਿਰ ਪਾਰਟੀ ਪ੍ਰਧਾਨ ਵੀ ਚੁਣਾਂਗੇ, ਨਵੇਂ ਅਹੁਦੇਦਾਰਾਂ ਦੀ ਚੋਣ ਵੀ ਕਰਾਂਗੇ। ਇਹ ਜਿਹੜਾ ਹੈ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ। ਜਦੋਂ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਨਾ, ਉਦੋਂ ਕਾਫੀ ਕੁਝ ਇਸ ਵਾਰ ਸੁਖਦੇਵ ਸਿੰਘ ਢੀਂਡਸਾ ਸਰਪ੍ਰਸਤ ਨੇ ਕਿਹਾ ਤੇ ਨਾਲ ਉਹਨਾਂ ਨੇ ਨਿਸ਼ਾਨੇ ਜਿਹੜੇ ਲਾਏ ਪ੍ਰਦੀਪ ਕਲੇਰ ਦੇ ਹਵਾਲੇ ਨਾਲ ਕਿ ਉਸ ਦੀ ਇੰਟਰਵਿਊ ਨੇ ਸੱਚ ਜੱਗ ਜ਼ਾਹਰ ਕਰਤਾ। ਇਹ ਸੁਖਬੀਰ ਸਿੰਘ ਬਾਦਲ ਨੂੰ ਹੁਣ ਤਾਂ ਪ੍ਰਧਾਨ ਰਹਿਣ ਦਾ ਕੋਈ ਹੱਕ ਹੀ ਨਹੀਂ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਾ ਮੰਨਦਾ ਹੋਇਆ ਮੁਲਾਕਾਤਾਂ ਕਰਦਾ ਰਿਹਾ। ਔਰ ਨਾਲੇ ਗੱਲ ਇਹ ਵੀ ਕਹੀ, ਨਾ ਸਿਰਫ ਮੁਲਾਕਾਤਾਂ ਕੀਤੀਆਂ, ਜਿਸ ਤਰੀਕੇ ਨਾਲ ਮਾਫੀ ਦਿੱਤੀ ਗਈ, ਜੋ ਉਹਨੇ ਗੱਲ ਕੀਤੀ ਹੈ ਕਿ ਮਾਫੀ ਨੂੰ ਟੈਂਪਰ ਕੀਤਾ, ਇਹ ਤਾਂ ਪੰਥ ਨਾਲ ਧਰੋਹ ਕਮਾਇਆ ਹੈ ਸੁਖਬੀਰ ਸਿੰਘ ਬਾਦਲ ਨੇ। ਇਹ ਰਾਮ ਰਹੀਮ ਨਾਲ ਚਿੱਠੀਆਂ ਦਾ ਆਦਾਨ ਪ੍ਰਦਾਨ ਕਰਦਾ ਰਿਹਾ। ਇਹ ਬਿਲਕੁਲ ਬਹੁਤ ਗੰਭੀਰ ਮਸਲਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਹੁਣ ਨਵੇਂ ਪ੍ਰਧਾਨ ਦੀ ਚੋਣ ਕਰੇਗਾ। ਸਾਰਿਆਂ ਨੇ ਕਿਹਾ, ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਵਡਾਲਾ, ਬੀਬੀ ਜਗੀਰ ਕੌਰ, ਇਹ ਸਾਰੇ ਇਹੀ ਕਹਿੰਦੇ ਨਜ਼ਰ ਆਏ ਨੇ। ਚਲੋ ਖੈਰ, ਆਪਾਂ ਇਹ ਗੱਲ ਤਾਂ ਹੋ ਗਈ। ਹੁਣ ਵੈਸੇ ਤਾਂ ਕੱਲ੍ਹ ਦੀ ਮੀਟਿੰਗ ਦੇ ਵਿੱਚ ਕਾਫੀ ਬੰਦੇ ਸੀ, ਦੋ ਹੀ ਬੰਦੇ ਨਹੀਂ ਸੀ, ਦੋਨੇ ਬਿਮਾਰ ਸੀ, ਬਾਕੀ ਸਾਰੇ ਹੀ ਸੀ। ਮੈਂ ਨਾਂ ਨਹੀਂ ਲੈਣਾ, ਸਿਰਫ ਸਿਕੰਦਰ ਸਿੰਘ ਮਲੂਕਾ ਤੇ ਪ੍ਰਮਿੰਦਰ ਸਿੰਘ ਢੀਂਡਸਾ ਨੂੰ ਛੱਡ ਕੇ ਲਗਭਗ ਸਾਰੇ, ਜਿਹਨੂੰ ਬਾਗੀ ਧੜਾ ਕਹਿ ਦਿੰਦੇ ਆ ਜਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਕਹਿ ਦਿੰਦੇ ਆ, ਉਹ ਸਾਰੇ ਹੀ ਉੱਥੇ ਸੀ। ਹੁਣ ਗੱਲ ਤਾਂ ਇਹ ਹੈ ਕਿ ਜਿਸ ਤਰੀਕੇ ਨਾਲ ਇਹ ਡਿਵੈਲਪਮੈਂਟਸ ਹੋ ਰਹੀਆਂ ਨੇ, ਇਹ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਸ਼ੁਰੂ 'ਚ ਆਪਾਂ ਦੋ ਸਵਾਲ ਖੜ੍ਹੇ ਕੀਤੇ ਸੀ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਹੁਣ ਉਹ ਪ੍ਰਧਾਨ ਰਹਿਣਗੇ? ਪਹਿਲੀ ਤਾਂ ਗੱਲ ਹੈ ਕਿ ਸੰਗਤ ਦੀ ਭਾਵਨਾ ਸੱਚਮੁੱਚ ਹੀ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਹੈ। ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੇ ਲਗਾਤਾਰ ਹਾਰਾਂ ਦਾ ਮੂੰਹ ਦੇਖਿਆ ਜਾਂ ਉਹਦੀ ਪ੍ਰਧਾਨਗੀ ਦੇ ਵਿੱਚ ਪਾਰਟੀ ਇਸ ਲੈਵਲ ਤੱਕ ਪਹੁੰਚੀ ਹੈ, ਉਹਨੂੰ ਪ੍ਰਧਾਨਗੀ ਪਦ ਤੇ ਚਿੰਬੜੇ ਰਹਿਣਾ ਨਹੀਂ ਚਾਹੀਦਾ।
ਹਾਲਾਂਕਿ ਉਸ ਨੂੰ ਇਹ ਮੰਤਰ ਦੇ ਕੇ ਗਏ ਨੇ ਪ੍ਰਕਾਸ਼ ਸਿੰਘ ਬਾਦਲ ਕਿ ਇੱਕ ਵਾਰੀ ਜੇ ਪ੍ਰਧਾਨਗੀ ਛੱਡਤੀ ਤਾਂ ਤੂੰ ਦੁਬਾਰਾ ਨਹੀਂ ਬਣ ਸਕਣਾ। ਪਰ ਦੂਜੇ ਪਾਸੇ ਇਹ ਵੀ ਗੱਲ ਹੈ ਕਿ ਇਹ ਗੱਲ ਹੁਣ ਜੱਗ ਜ਼ਾਹਰ ਹੋ ਗਈ ਕਿ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਤੇ ਉਦੋਂ ਬਾਅਦ ਸੁਖਬੀਰ ਸਿੰਘ ਬਾਦਲ ਇਹ ਪਾਵਰ 'ਚ ਰਹੇ, ਇਹਨਾਂ ਨੇ ਨਿੱਜੀ ਹਿੱਤ ਮੂਹਰੇ ਰੱਖੇ। ਔਰ ਅੱਜ ਸੁਖਬੀਰ ਸਿੰਘ ਬਾਦਲ ਬਹੁਤ ਅਮੀਰ ਬੰਦਾ ਹੈ, ਹੋਟਲਾਂ ਦਾ ਮਾਲਕ ਹੈ, ਟਰਾਂਸਪੋਰਟ ਦਾ ਮਾਲਕ ਹੈ, ਟੀਵੀ ਚੈਨਲ ਦਾ ਮਾਲਕ ਹੈ, ਪਤਾ ਨਹੀਂ ਕੀ ਕੁਝ ਹੈ ਇਹਦੇ ਕੋਲ। ਸੋ ਇੰਨਾ ਪੈਸਾ ਜਿਹੜਾ ਕਮਾਇਆ ਹੈ, ਉਹ ਪੈਸਾ ਉਹਦੇ ਕੋਲ ਹੈ। ਪੈਸੇ ਦੇ ਪੱਖੋਂ ਅਮੀਰ ਸਿੱਖਾਂ ਚੋਂ ਇੱਕ ਸੁਖਬੀਰ ਸਿੰਘ ਬਾਦਲ ਹੈ। ਔਰ ਜਿਹੜੇ ਆਲੇ ਦੁਆਲੇ ਲੋਕ ਨੇ, ਉਹ ਹੋਰ ਕੁਝ ਸੋਚਣ ਨਹੀਂ ਦਿੰਦੇ। ਔਰ ਇਹ ਜਿਹੜੀ ਅਸਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ, ਇਹ ਕੁਰਬਾਨੀ ਮੰਗਦੀ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹ ਚਾਹੁੰਦਾ ਕਿ ਉਹ ਪੰਜਾਬ ਦੇ ਤੇ ਪੰਥ ਦੇ ਹਿੱਤਾਂ ਲਈ ਲੜੇ। ਲੜਾਈ ਤਾਂ ਕਿਤੇ ਵੀ ਨਜ਼ਰ ਨਹੀਂ ਆਉਂਦੀ, ਸੜਕ ਤੇ ਤਾਂ ਕਦੇ ਵੀ ਨਹੀਂ ਆਈ, ਇਹਦੀ ਪ੍ਰਧਾਨਗੀ 'ਚ ਕੋਈ ਮੋਰਚਾ ਨਹੀਂ ਲੱਗਿਆ। ਇੱਕ ਤੇ ਰਾਤ ਨੂੰ ਇੱਕ ਪੁਲ ਦੇ 'ਚ ਬੈਠੇ ਸੀ, ਪਰ ਹੋਰ ਕਦੇ ਕੋਈ ਮੋਰਚਾ ਨਹੀਂ ਹੈ। ਯਾਨੀ ਹੁਣ ਲੋਕਾਂ ਨੂੰ ਪਤਾ ਵੀ ਉਹ ਦਮ ਤਾਂ ਹੈ ਨਹੀਂ। ਔਰ ਇਸ ਕਰਕੇ ਫਿਰ ਸਾਰੀਆਂ ਸੰਸਥਾਵਾਂ ਦਾ ਘਾਣ ਹੋਇਆ ਔਰ ਜਿਨ੍ਹਾਂ ਦੇ ਨਾਲ ਸਾਂਝ ਪਾਈ, ਉਹਨਾਂ ਨੇ ਹੌਲੀ ਹੌਲੀ ਖੋਰਤਾ, ਸੰਸਥਾਵਾਂ ਨੂੰ ਖੋਰਤਾ ਔਰ ਇਹਦੇ ਕੋਲੋਂ ਹੌਲੀ ਹੌਲੀ ਚੀਜ਼ਾਂ ਉਹਨਾਂ ਦੇ, ਉਹਨੇ ਤਾਂ ਗੇਮ ਹੈ ਔਰ ਇਹ ਗੇਮ 'ਚ ਹਾਰਦਾ ਰਿਹਾ। ਦਿੱਲੀ ਕਮੇਟੀ ਹਾਰੀ, ਦਿੱਲੀ 'ਚ ਸਾਰੇ ਗਏ, ਫਿਰ ਹਰਿਆਣਾ ਕਮੇਟੀ ਗਈ, ਹੁਣ ਪੰਜਾਬ ਦੀ ਸ਼੍ਰੋਮਣੀ ਕਮੇਟੀ, ਉਹਦਾ ਡਰ ਹੈ, ਫਿਰ ਹੁਕਮ ਨਹੀਂ ਮੰਨਣਾ। ਮਤਲਬ ਕਿਹਾ ਸੀ ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਕਿ ਚੈਨਲ ਜਿਹੜਾ ਆਪਦਾ ਚਲਾਓ। ਕਿੱਥੇ ਚੈਨਲ ਦੀ ਕਿਤੇ ਗੱਲ ਹੋਈ ਹੈ? ਚੈਨਲ ਪੀਟੀਸੀ ਚੱਲੂਗਾ, ਕਿਉਂਕਿ ਇਹ ਸੁਖਬੀਰ ਸਿੰਘ ਬਾਦਲ ਦਾ ਚੈਨਲ ਹੈ, ਉੱਥੇ ਗੁਰਬਾਣੀ ਚੱਲੂਗੀ। ਜਾਣੀ ਸਾਰਾ ਕੰਮ ਨਿੱਜੀ ਹਿੱਤਾਂ ਲਈ ਹੁੰਦਾ ਰਿਹਾ। ਸਭ ਨੂੰ ਪਤਾ ਹੈ ਕਿ ਜਿਸ ਤਰੀਕੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸਰਕਾਰ ਨੂੰ ਚਲਾਇਆ, ਉਹ ਪਰਿਵਾਰ ਨੇ ਚਲਾਇਆ। ਮਤਲਬ ਜਿਹੜਾ ਕੰਮ ਕੀਤਾ ਹੈ ਪ੍ਰਕਾਸ਼ ਸਿੰਘ ਬਾਦਲ ਨੇ, ਉਹਨੂੰ ਪਰਿਵਾਰ ਨੂੰ ਅੱਗੇ ਕੀਤਾ। ਦੇਖੋ ਤੁਸੀਂ ਕੋਈ ਬੰਦੇ ਦਾ ਨਾਂ ਲਓ ਜਿਹੜਾ ਪਰਿਵਾਰ ਜਾਂ ਪਰਿਵਾਰ ਦੇ ਆਲੇ ਦੁਆਲੇ ਸਕੇ ਸੰਬੰਧੀ ਹੈ, ਜਿਹੜਾ ਪਾਵਰ ਤੋਂ ਬਾਹਰ ਰਿਹਾ ਹੋਵੇ ਕਿਸੇ ਨੂੰ। ਫਿਰ ਦੂਜੀ ਗੱਲ ਜਿਹੜੀ ਕੀਤੀ, ਦੇਖੋ ਆਪਦਾ ਪਰਿਵਾਰ ਤਾਂ ਦੇਖੋ ਆਪਦਾ ਮੁੰਡਾ, ਮੁੰਡੇ ਦਾ ਸਾਲਾ, ਮੁੰਡੇ ਦੀ ਵਾਈਫ ਜਿਹੜੀ ਆਪਦੀ ਨੂੰਹ ਤੇ ਫਿਰ ਆਪਦਾ ਭਤੀਜਾ, ਕੋਈ ਇਹ ਤਾਂ ਕਲੋਜ਼ ਨੇ, ਫਿਰ ਜਵਾਈ, ਇਹ ਤਾਂ ਬਿਲਕੁਲ ਕਲੋਜ਼ ਪਰਿਵਾਰ ਹੈ ਜਿਹਨੂੰ ਜਿਹੜਾ ਦਿੱਤਾ। ਉਦੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਸੀਨੀਅਰ ਬੰਦੇ ਬੈਠੇ ਹੋਣ ਉਹਨਾਂ ਦੇ ਥਾਂ ਤੇ ਪ੍ਰਧਾਨ ਬਣਾਇਆ, ਸੀਨੀਅਰ ਬੰਦੇ ਬੈਠੇ ਹੋਣ ਹਰਸਿਮਰਤ ਨੂੰ ਜਿਹੜਾ ਹੈ ਮੰਤਰੀ ਬਣਾਇਆ ਸੈਂਟਰ ਦੇ ਵਿੱਚ। ਇਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਨੇ। ਲੇਕਿਨ ਇਸ ਸਾਰੀ ਗੱਲ ਨੂੰ ਰੋਕਣ ਲਈ ਫਿਰ ਇੱਕ ਜਿਹੜੀ ਨਵੀਂ ਚਾਲ ਚੱਲੀ, ਉਹਨੇ ਵੀ ਬੜਾ ਨੁਕਸਾਨ ਪਹੁੰਚਾਇਆ। ਉਹਨੇ ਸਭ ਨੂੰ ਜਿਹੜੀ ਚਾਰਟ ਤੇ ਲਾ ਲਿਆ, ਕਾਣਾ ਕਰਤਾ, ਹਰ ਇੱਕ ਲੀਡਰ ਦਾ ਮੁੰਡਾ ਉਹਨੇ ਅੱਗੇ ਲਿਆਤਾ ਕਿ ਜਿਹੜੇ ਕੋਈ ਲੀਡਰ ਹੋਊਗਾ ਤੇ ਮੰਨ ਲਓ ਭੁੰਦੜ, ਸੁਖਦੇਵ ਸਿੰਘ ਢੀਂਡਸਾ ਜਾਂ ਕੋਈ ਹੋਰ ਸਿਕੰਦਰ ਸਿੰਘ ਮਲੂਕਾ, ਜਿਹੜੇ ਵੀ ਬੰਦੇ ਸੀ ਉਹ ਸੁਖਬੀਰ ਸਿੰਘ ਬਾਦਲ ਨਾਲੋਂ ਸੀਨੀਅਰ ਸੀ। ਇਹਨਾਂ ਦੇ ਮੁੰਡੇ ਤਾਂ ਨਹੀਂ ਸੀਨੀਅਰ ਸੀ। ਇਹਨਾਂ ਦੇ ਮੁੰਡਿਆਂ ਨੂੰ ਅੱਗੇ ਲਿਆਂਦਾ, ਇਹਨਾਂ ਦੇ ਮੁੰਡਿਆਂ ਨੂੰ ਜਿਤਾਇਆ, ਉਹਨਾਂ ਨੂੰ ਮੰਤਰੀ ਬਣਾਇਆ ਤਾਂ ਕਿ ਉਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਮੰਨਣ। ਇਹਨਾਂ ਨੇ ਤਾਂ ਮੰਨਣਾ ਨਹੀਂ ਸੀ। ਪੁੱਤਰ ਮੋਹ ਇਹਨਾਂ 'ਚ ਵੀ ਹੁੰਦਾ। ਤੋ ਇਸ ਤਰੀਕੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੰਥ ਦਾ ਗੱਲ ਜਿਹੜਾ ਪਾਰਟੀ ਨਾ ਰਹਿ ਕੇ ਪਰਿਵਾਰ ਜਾਂ ਕੁਝ ਬੰਦਿਆਂ ਦੀ ਪਾਰਟੀ ਬਣ ਗਿਆ। ਜਿਹੜੇ ਬਾਗੀ ਨੇ ਉਹਨਾਂ 'ਚ ਵੀ ਇਹ ਹਾਲ ਹੈ। ਪ੍ਰੇਮ ਸਿੰਘ ਚੰਦੂਮਾਜਰਾ ਹੈ, ਪ੍ਰੇਮ ਸਿੰਘ ਚੰਦੂਮਾਜਰਾ ਦਾ ਮੁੰਡਾ ਵੀ ਤਾਂ ਉਵੇਂ ਹੀ ਹੈ, ਹਰਿੰਦਰਪਾਲ ਸਿੰਘ ਚੰਦੂਮਾਜਰਾ, ਦੋਨੇ ਪਿਓ ਪੁੱਤ ਲੜੇ ਸੀ ਨਾ ਪਿਛਲੀ ਵਾਰ, ਉਹਨੂੰ ਇਲੈਕਸ਼ਨ ਲੜਾਇਆ। ਤੋ ਇਸ ਤਰ੍ਹਾਂ ਇਕੱਲੇ ਇਕੱਲੇ ਬੰਦੇ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਘਨੌਰ ਤੇ ਜਿਹੜਾ ਸੰਧੂ ਹੁੰਦਾ ਸੀ, ਜਸਦੇਵ ਸਿੰਘ ਸੰਧੂ, ਉਹਦਾ ਮੁੰਡਾ ਤਜਿੰਦਰਪਾਲ ਸਿੰਘ ਸੰਧੂ, ਉਹਦੀ ਥਾਂ ਤੇ ਆਪਦਾ ਰਿਸ਼ਤੇਦਾਰ ਮਖੈਲਪੁਰ ਲਿਆਂਦਾ। ਤੇ ਫਿਰ ਜਦੋਂ ਉਹਨੂੰ ਸਨੌਰ ਭੇਜਿਆ, ਸਨੌਰ ਤੋਂ ਹਰਿੰਦਰਪਾਲ ਸਿੰਘ ਚੰਦੂਮਾਜਰਾ ਆ ਗਿਆ। ਜਾਣੀ ਸਾਰਾ ਕੁਛ ਮੈਂ ਤੁਹਾਨੂੰ ਦੱਸਿਆ ਵੀ ਦੂਰੋਂ ਨੇੜੋਂ ਕੋਈ ਰਿਸ਼ਤੇਦਾਰ, ਸਭ ਨੂੰ ਨਵਾਜਿਆ। ਉਹਦੇ ਨਾਲ ਪਰਿਵਾਰ ਤਾਂ ਸਟਰੋਂਗ ਹੋ ਗਿਆ, ਸਭ ਕੁਝ ਹੋ ਗਿਆ। ਲੇਕਿਨ ਜੋ ਕੁਝ ਫਿਰ ਉਸ ਤੋਂ ਬਾਅਦ ਬੇਅਦਬੀ ਤੋਂ ਬਾਅਦ ਹੋਇਆ, ਜੋ ਕੁਝ ਆ ਹੁਣ ਆਪਾਂ ਦੇਖਿਆ ਹੈ, ਰਾਮ ਰਹੀਮ ਨਾਲ ਹੋਇਆ, ਬਹੁਤ ਸਾਰੀਆਂ ਗਲਤੀਆਂ ਹੋਈਆਂ, ਉਹਨਾਂ ਨਾਲ ਨੁਕਸਾਨ ਹੋਇਆ। ਉਸ ਨੁਕਸਾਨ 'ਚ ਸੁਖਬੀਰ ਸਿੰਘ ਬਾਦਲ ਹੁਣ ਕੀ ਕਰਨ ਜਿਹੜਾ ਵੈਸੇ ਹੁਣ ਤਾਂ ਦੇਖੋ ਕੁਰਬਾਨੀ ਚਾਹੀਦੀ ਹੈ, ਹਰ ਚੀਜ਼ ਕੁਰਬਾਨੀ। ਹੁਣ ਕੁਰਬਾਨੀ ਕਾਹਦੀ? ਕੁਰਬਾਨੀ ਅਸਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ। ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਦੇਣ, ਸ਼ਾਇਦ, ਸ਼ਾਇਦ ਕਹਿਣਾ ਹਲੇ ਵੀ ਕਿਉਂਕਿ ਹਾਲਾਤ ਕੋਈ ਜ਼ਿਆਦਾ ਠੀਕ ਨਹੀਂ, ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਜੇ, ਜਿਹਦੇ ਬਾਰੇ ਲੋਕ ਜ਼ਰੂਰ ਚਾਹੁੰਦੇ ਨੇ, ਆਮ ਲੋਕ ਵੀ, ਸਿੱਖ ਸੰਗਤ ਵੀ, ਕਿ ਅਕਾਲੀ ਦਲ ਇੱਕ ਪੰਥਕ ਪਾਰਟੀ, ਇੱਕ ਖੇਤਰੀ ਪਾਰਟੀ ਤਕੜੀ ਹੋਵੇ, ਤਕੜੀ ਰਹੇ, ਪੰਜਾਬ ਦੇ ਹਿੱਤਾਂ ਲਈ ਗੱਲ ਕਰਦੀ ਰਹੇ। ਇਹ ਚਾਹੁੰਦੇ ਨੇ ਲੋਕ। ਲੇਕਿਨ ਕਦੋਂ ਹੋਊਗਾ? ਜਦੋਂ ਇਹ ਹੋਵੇਗਾ। ਜੇ ਤੁਸੀਂ ਕਹੋ ਕਿ ਜੀ ਜਿਹੜੇ ਬਾਗੀ ਜਿਸ ਤਰੀਕੇ ਨਾਲ ਕਰ ਰਹੇ ਨੇ ਉਵੇਂ ਛੱਡ ਦੇਣਗੇ, ਉਵੇਂ ਨਹੀਂ। ਹੁਣ ਤਾਂ ਇਹੀ ਹੈ ਕਿ ਪ੍ਰੈਸ਼ਰ ਇਹ ਬਣਦਾ ਜਿਵੇਂ ਬਣਿਆ ਹੈ। ਅਜਲਾਸ ਦੇ ਵਿੱਚ ਡੈਲੀਗੇਟ ਤਾਂ ਇਹਨਾਂ ਦੇ ਹੋਣਗੇ, ਪਹਿਲਾਂ ਡੈਲੀਗੇਟ ਤਾਂ ਚੁਣੋ ਨਾ। ਜੇ ਆਪਾਂ ਚਲੋ ਡੈਲੀਗੇਟਸ ਦੀ, ਉਹਦੇ ਲਈ ਫਿਰ ਤਰੀਕਾ ਝੁੰਦਾ ਕਮੇਟੀ ਹੈ। ਝੁੰਦਾ ਕਮੇਟੀ ਵਾਂਗ ਜਿਵੇਂ ਉਹਦੇ 'ਚ ਇਕੱਲੇ ਇਕੱਲੇ ਬੰਦੇ ਨੇ ਲਿਖਿਆ ਹੈ, ਇਕਬਾਲ ਸਿੰਘ ਝੁੰਦਾ ਨੇ ਕਾਫੀ ਮਿਹਨਤ ਕੀਤੀ ਹੈ ਜਾਂ ਉਹਦੇ ਨਾਲ ਜਿਹੜੀ ਟੀਮ ਸੀ, ਜੋ ਕੁਝ ਲੋਕਾਂ ਨੇ ਕਿਹਾ ਉਹੀ ਨੋਟ ਕਰ ਲਿਆ ਉਹਨਾਂ ਨੇ। ਉਹਦੇ ਮੁਤਾਬਕ ਹੈ ਵੀ ਉਹ ਇਕੱਲੇ ਇਕੱਲੇ ਥਾਂ ਤੇ ਪਹਿਲਾਂ ਹੇਠਾਂ ਤੋਂ ਚੋਣ ਹੋਵੇ, ਉਹ ਫਿਰ ਅੱਗੇ ਪ੍ਰਧਾਨ ਦੀ ਚੋਣ ਕਰਨ। ਇਹ ਜਿਹੜੇ ਨਿਯੁਕਤ ਕੀਤੇ ਅਹੁਦੇਦਾਰ ਨੇ, ਇਹਨਾਂ ਤੋਂ ਭਰੋਸ ਕੀ ਲੈਣੀ? ਮੰਨ ਲਓ ਵੀ ਹਲਕਾ ਇੰਚਾਰਜ ਕਿਹਨੇ ਬਣਾਏ ਨੇ? ਸੁਖਬੀਰ ਸਿੰਘ ਬਾਦਲ ਨੇ ਬਣਾਏ ਨੇ, ਉਹ ਤਾਂ ਇਹਦੇ ਆਪਦੇ ਬੰਦੇ ਨੇ।
ਜੇ ਜਾਂ ਹੋਰ ਕੋਈ ਅਹੁਦੇਦਾਰ ਤੇ ਇਹਨਾਂ ਦੇ ਆਪਦੇ ਬੰਦੇ ਨੇ, ਜ਼ਿਲ੍ਹਾ ਜਥੇਦਾਰ ਨੇ ਆਪ ਬਣਾਏ ਨੇ, ਉਹਦੇ ਨਾਲ ਨਹੀਂ ਕੋਈ ਗੱਲ, ਉਹਦੇ ਨਾਲ ਇਹਨੂੰ ਲਾਹੁਣਾ ਬੜਾ ਮੁਸ਼ਕਲ ਹੋ ਜੂ ਵਿਰੋਧੀ ਧਿਰ ਨੂੰ। ਉਹਦੇ ਲਈ ਇਹ ਮਾਹੌਲ ਬਣਾਉਣਾ ਪਊਗਾ। ਸੋ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹੀ ਜਿਹੀ ਹਿੰਮਤ ਕਰਨੀ ਚਾਹੀਦੀ ਹੈ, ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਹੈ, ਜਿਹੜੀ ਕਿ ਲੱਗਦਾ ਨਹੀਂ ਸੁਖਬੀਰ ਸਿੰਘ ਬਾਦਲ ਦਿਖਾਊਗਾ ਜਾਂ ਉਹਦੇ ਸਲਾਹਕਾਰ ਨੂੰ ਦਿਖਾਉਣ ਦੇਣਗੇ। ਸੰਕਟ ਸੱਚਮੁੱਚ ਹੀ ਗਹਿਰਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।